ਕਿ ਜਿਸ ਮਾਲਕ ਦੇ ਵਸ ਵਿੱਚ ਹਰੇਕ ਗੱਲ ਹੈ ਤੇ ਫਿਰ ਉਹਦੀ ਵਡਿਆਈ ਸਦਾ ਹੀ ਕਰਨੀ ਚਾਹੀਦੀ ਹੈ। ਆਖੋ ਸਤਨਾਮ। ਤਿਸੈ ਸਰੇਵੋ ਪ੍ਰਾਣੀਓ ਤਿਸ ਬਿਨ ਅਵਰ ਨਾ ਕੋਏ। ਉਹ ਤੋਂ ਬਿਨਾ ਉਸ ਵਰਗਾ ਹੋਰ ਕੋਈ ਨਹੀਂ ਹੈ। ਇਸ ਕਰਕੇ ਉਸ ਪਰਮਾਤਮਾ ਨੂੰ ਸਦਾ ਸਿਮਰਦੇ ਰਹੋ। ਗੁਰਮੁਖ ਹਰ ਪ੍ਰਭ ਮਨ ਵਸੈ, ਤਾਂ ਸਦਾ ਸਦਾ ਸੁਖ ਹੋਏ। ਇਸ ਤਰ੍ਹਾਂ ਗੁਰੂ ਦੇ ਰਾਹੀਂ ਹਰੀ ਪ੍ਰਭੂ ਪਰਮਾਤਮਾ ਮਨ ਵਿੱਚ ਆ ਵਸੇ ਤਾਂ ਫਿਰ ਮਨ ਵਿੱਚ ਸਦਾ ਸੁਖ ਬਣਿਆ ਰਹਿੰਦਾ ਹੈ। ਆਖੋ ਸਤਨਾਮ। ਸੈਸਾ ਮੂਲ ਨਾ ਹੋਵਈ, ਸਭ ਚਿੰਤਾ ਵਿੱਚ ਹੋ ਜਾਏ। ਪਾਤਸ਼ਾਹ ਕਹਿੰਦੇ ਆ ਭਾਈ, ਜਿਨ੍ਹਾਂ ਦੇ ਮਨ ਵਿੱਚ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਸ ਜਾਂਦਾ ਹੈ, ਉਹਨਾਂ ਨੂੰ ਕੋਈ ਵੀ ਸੈਸਾ ਤੌਖਲਾ ਭਾਵ ਉੱਕਾ ਹੀ ਉਹਨਾਂ ਦੇ ਅੰਦਰ ਕੋਈ ਚਿੰਤਾ ਰਹਿੰਦੀ ਨਹੀਂ, ਸਾਰੀ ਚਿੰਤਾ ਨਿਕਲ ਜਾਂਦੀ ਹੈ। ਸੈਸਾ ਮੂਲ ਨਾ ਹੋਵੀ, ਸਭ ਚਿੰਤਾ ਵਿੱਚ ਹੋ ਜਾਏ। ਜੋ ਕਿਛ ਹੋਏ ਸੋ ਸਹਿਜੇ ਹੋਏ, ਕਹਿਣਾ ਕਿਛੂ ਨਾ ਜਾਏ। ਪਾਤਸ਼ਾਹ ਕਹਿੰਦੇ ਵੀ ਜੋ ਕੁਝ ਜਗਤ ਵਿੱਚ ਵਰਤ ਰਿਹਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਰਜ਼ਾ ਵਿੱਚ ਹੋ ਰਿਹਾ ਹੈ। ਜੋ ਕਿਛ ਹੋਏ ਸੋ ਸਹਿਜੇ ਹੋਏ, ਕਹਿਣਾ ਕਿਛੂ ਨਾ ਜਾਏ। ਤੇ ਉਸ ਉੱਤੇ ਕੋਈ ਵੀ ਇਤਰਾਜ਼ ਮਨ ਵਿੱਚ ਉੱਠਦਾ ਨਹੀਂ ਹੈ। ਸੱਚਾ ਸਾਹਿਬ ਮਨ ਵਸੈ, ਮਨ ਚਿੰਦਿਆ ਫਲ ਪਾਏ। ਤੇ ਸਦਾ ਥਿਰ ਰਹਿਣ ਵਾਲਾ ਪ੍ਰਮਾਤਮਾ ਮਨ ਵਿੱਚ ਆ ਵਸੇ ਤਾਂ ਮਨ ਵਿੱਚ ਚਿੱਤਿਆ ਹੋਇਆ ਹਰੇਕ ਫਲ ਹਾਸਲ ਹੋ ਜਾਂਦਾ ਹੈ। ਨਾਨਕ ਤਿਨ ਕਾ ਆਖਿਆ ਆਪ ਸੁਣੇ, ਜੇ ਲੈਨ ਪੱਲੇ ਪਾਏ। ਜਿਨ੍ਹਾਂ ਨੂੰ ਪ੍ਰਭੂ ਨੇ ਆਪਣੇ ਲੇਖੇ ਵਿੱਚ ਲਿਖ ਲਿਆ ਹੈ, ਭਾਵ ਜਿਨ੍ਹਾਂ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ, ਤੇ ਫਿਰ ਉਹਨਾਂ ਦੀ ਅਰਦਾਸ ਸਤਿਗੁਰੂ ਜੀ ਗੌਰ ਨਾਲ ਸੁਣਦਾ ਹੈ। ਮਹੱਲਾ ਤੀਜਾ। ਅੰਮ੍ਰਿਤ ਸਦਾ ਵਰਸਦਾ, ਬੂਝਣ ਬੂਝਣ ਹਾਰ। ਅੰਮ੍ਰਿਤ ਸਦਾ ਵਰਸਦਾ, ਬੂਝਣ ਬੂਝਣ ਹਾਰ। ਬੂਝਣ ਹਾਰ ਭਾਵ ਸਮਝਣ ਜੋਗੇ। ਅੰਮ੍ਰਿਤ ਦੀ ਵਰਖਾ ਸਦਾ ਹੋ ਰਹੀ ਹੈ, ਪਰ ਇਸ ਭੇਤ ਨੂੰ ਉਹੀ ਸਮਝਦੇ ਹਨ ਜੋ ਸਮਝਣ ਦੇ ਯੋਗ ਹਨ, ਸਮਝਣ ਜੋਗੇ ਹਨ। ਗੁਰਮੁਖ ਜਿਨੀ ਬੂਝਿਆ, ਹਰ ਅੰਮ੍ਰਿਤ ਰਖਿਆ ਉਰ ਧਾਰ। ਜਿਨ੍ਹਾਂ ਨੇ ਸਤਿਗੁਰੂ ਦੇ ਰਾਹੀਂ ਇਸ ਭੇਤ ਨੂੰ ਸਮਝ ਲਿਆ ਹੈ ਤੇ ਉਹ ਅੰਮ੍ਰਿਤ ਹਿਰਦੇ ਵਿੱਚ ਸਾਂਭ ਕੇ ਰੱਖਦੇ ਹਨ। ਅੰਮ੍ਰਿਤ, ਅਮਰ ਹੋਣ ਵਾਲਾ ਨਾਮ, ਪਰਮਾਤਮਾ ਦਾ ਅਮਰ ਕਰ ਦੇਣ ਵਾਲਾ ਨਾਮ ਵਾਹਿਗੁਰੂ। ਹਰ ਅੰਮ੍ਰਿਤ ਪੀਵੈ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰ। ਉਹ ਮਨੁੱਖ ਹਉਮੈ ਤੇ ਮਾਇਆ ਦੀ ਤ੍ਰਿਸ਼ਨਾ ਮਿਟਾ ਕੇ ਉਸ ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਰੰਗੇ ਹੋਏ ਫਿਰ ਸਦਾ ਅੰਮ੍ਰਿਤ ਪੀਂਦੇ ਹਨ। ਤੇ ਹੁਣ ਮਹਾਰਾਜ ਕਹਿੰਦੇ ਅੰਮ੍ਰਿਤ ਹੈ ਕੀ ਆ? ਅੰਮ੍ਰਿਤ ਹਰਿ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਨਾਨਕ ਗੁਰਮੁਖ ਨਦਰੀ ਆਇਆ, ਹਰਿ ਆਤਮ ਰਾਮ ਮੁਰਾਰ। ਉਹ ਅੰਮ੍ਰਿਤ ਕੀ ਹੈ? ਅੰਮ੍ਰਿਤ ਪ੍ਰਭੂ ਦਾ ਨਾਮ ਹੈ। ਇਹਦੀ ਵਰਖਾ ਹੁੰਦੀ ਹੈ ਪ੍ਰਭੂ ਦੀ ਕਿਰਪਾ ਨਾਲ। ਸਭ ਵਿੱਚ ਵਿਆਪਕ ਉਹ ਪਰਮਾਤਮਾ ਸਤਿਗੁਰੂ ਦੇ ਰਾਹੀਂ ਹੀ ਨਜ਼ਰੀ ਆਉਂਦਾ ਹੈ। ਪੌੜੀ ਅਤੁੱਲ ਕਿਉ ਤੋਲੀਐ, ਬਿਨ ਤੋਲੇ ਪਾਇਆ ਨਾ ਜਾਏ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਅਤੁੱਲ ਹੈ। ਉਹ ਸਾਰੇ ਗੁਣ ਜਾਚੇ ਨਹੀਂ ਜਾ ਸਕਦੇ ਉਸ ਪਰਮਾਤਮਾ ਦੇ, ਪਰ ਉਹਦੇ ਗੁਣਾਂ ਦੀ ਵਿਚਾਰ ਕਰਨ ਤੋਂ ਬਿਨਾਂ ਉਹਦੀ ਪ੍ਰਾਪਤੀ ਨਹੀਂ ਹੋ ਸਕਦੀ। ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰੇ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਬਿਨ ਤੋਲੇ ਪਾਇਆ ਨਾ ਜਾਏ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਗੁਰ ਕੈ ਸ਼ਬਦ ਵਿਚਾਰੀਐ ਗੁਣ ਮੈਂ ਰਹੈ ਸਮਾਏ। ਇਸ ਕਰਕੇ ਭਾਈ ਪ੍ਰਭੂ ਦੇ ਗੁਣਾਂ ਦੀ ਵਿਚਾਰ ਸਤਿਗੁਰੂ ਦੇ ਸ਼ਬਦ ਰਾਹੀਂ ਹੋ ਸਕਦੀ ਹੈ, ਤੇ ਜੋ ਮਨੁੱਖ ਵਿਚਾਰ ਕਰਦਾ ਹੈ ਉਹ ਉਹਦੇ ਗੁਣਾਂ ਵਿੱਚ ਮਗਨ ਹੋ ਜਾਂਦਾ ਹੈ। ਆਖੋ ਸਤਨਾਮ। ਆਪਣਾ ਆਪ ਆਪ ਤੋਲਸੀ, ਆਪੇ ਮਿਲੈ ਮਿਲਾਏ। ਆਪਣੇ ਆਪ ਨੂੰ ਪ੍ਰਭੂ ਪਰਮਾਤਮਾ ਵਾਹਿਗੁਰੂ ਆਪ ਹੀ ਤੋਲ ਸਕਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਕਿ ਉਹ ਕਿਤਨਾ ਵੱਡਾ ਹੈ, ਇਹ ਗੱਲ ਉਹ ਆਪ ਹੀ ਜਾਣਦਾ ਹੈ। ਉਹ ਆਪ ਹੀ ਆਪਣੇ ਸੇਵਕਾਂ ਨੂੰ ਗੁਰੂ ਦਾ ਮਿਲਾਇਆ ਹੋਇਆ ਮਿਲਦਾ ਹੈ। ਤਿਸ ਕੀ ਕੀਮਤ ਨਾ ਪਵੈ, ਕਹਿਣਾ ਕਿਛੂ ਨਾ ਜਾਏ। ਮਹਾਰਾਜ ਕਹਿੰਦੇ ਉਹਦਾ ਮੁੱਲ ਨਹੀਂ ਪੈ ਸਕਦਾ ਕਿ ਉਹ ਕਿੱਡਾ ਕੁ ਵੱਡਾ ਹੈ, ਇਸ ਬਾਰੇ ਕੋਈ ਵੀ ਗੱਲ ਆਖੀ ਨਹੀਂ ਜਾ ਸਕਦੀ। ਹਉ ਬਲਿਹਾਰੀ ਗੁਰ ਆਪਣੇ, ਜਿਨ ਸੱਚੀ ਬੂਝ ਦਿੱਤੀ ਬੁਝਾਏ। ਮੈਂ ਕੁਰਬਾਨ ਹਾਂ ਆਪਣੇ ਗੁਰੂ ਤੋਂ ਜਿਨੇ ਮੈਨੂੰ ਸੱਚੀ ਸੂਝ ਬਖਸ਼ ਦਿੱਤੀ ਹੈ। ਜਗਤ ਮੁਸੈ ਅੰਮ੍ਰਿਤ ਲੂਟੀਐ, ਮਨ ਮੁਖ ਬੂਝ ਨਾ ਪਾਏ। ਗੁਰੂ ਦੀ ਮੱਤ ਤੋਂ ਬਿਨਾਂ ਜਗਤ ਹੈ ਜਿਹੜਾ ਉਹ ਠੱਗਿਆ ਜਾ ਰਿਹਾ ਹੈ ਤੇ ਅੰਮ੍ਰਿਤ ਹੈ ਜਿਹੜਾ ਲੁੱਟਿਆ ਜਾ ਰਿਹਾ ਹੈ, ਤੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਉਹਨੂੰ ਕਦੇ ਵੀ ਸਮਝ ਨਹੀਂ ਸਕਦੇ ਤੇ ਉਹਨਾਂ ਨੂੰ ਸਮਝ ਨਹੀਂ ਪੈਂਦੀ ਹੈ। ਬਿਨ ਨਾਵੈ ਨਾਲ ਨਾ ਚੱਲਸੀ, ਜਾਸੀ ਜਨਮ ਗਵਾਏ। ਸਤਿਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਸ਼ੈ ਮਨੁੱਖ ਦੇ ਨਾਲ ਨਹੀਂ ਜਾਏਗੀ ਤੇ ਨਾਮ ਤੋਂ ਭੁੱਲਾ ਹੋਇਆ ਮਨੁੱਖ ਆਪਣਾ ਜਨਮ ਗਵਾ ਕੇ ਚਲਾ ਜਾਂਦਾ ਹੈ। ਗੁਰਮਤੀ ਜਾਗੇ ਤਿਨੀ ਘਰ ਰਾਖਿਆ, ਦੂਤਾਂ ਕਾ ਕਿਛ ਨਾ ਵਸਾਏ। ਪਰ ਜਿਹੜੇ ਮਨੁੱਖ ਭਾਈ ਗੁਰੂ ਦੀ ਮੱਤ ਤੇ ਤੁਰਦੇ ਹਨ ਤੇ ਗੁਰੂ ਦੀ ਮੱਤ ਲੈ ਕੇ ਜਾਗ ਪੈਂਦੇ ਹਨ, ਉਹ ਆਪਣਾ ਘਰ ਭਾਵ ਆਪਣਾ ਸਰੀਰ ਵਿਕਾਰਾਂ ਤੋਂ ਬਚਾ ਕੇ ਰੱਖਦੇ ਹਨ ਤੇ ਇਹਨਾਂ ਦੂਤਾਂ ਵਿਕਾਰਾਂ ਦਾ ਉਹਨਾਂ ਉੱਤੇ ਕੋਈ ਜ਼ੋਰ ਨਹੀਂ ਚੱਲ ਸਕਦਾ। ਆਖੋ ਸਤਨਾਮ। ਸ਼ਲੋਕ ਮਹੱਲਾ ਤੀਜਾ। ਬਾਂਬੀਹਾ ਨਾ ਬਿਲ ਲਾਏ ਨਾ ਤਰਸਾਏ, ਇਹੋ ਮਨ ਖਸਮ ਕਾ ਹੁਕਮ ਮੰਨ। ਬੰਬੀਹਾ ਨਾ ਬਿਲ ਲਾਏ ਨਾ ਤਰਸਾਏ, ਇਹੋ ਮਨ ਖਸਮ ਕਾ ਹੁਕਮ ਮੰਨ। ਹੇ ਪਪੀਹੇ, ਨਾ ਇਸ ਤਰ੍ਹਾਂ ਵਿਲਕ ਆਪਣਾ ਮਨ ਨਾ ਤਰਸਾ ਤੇ ਮਾਲਕ ਦਾ ਹੁਕਮ ਮੰਨ, ਉਹਦੇ ਹੁਕਮ ਵਿੱਚ ਹੀ ਇਹ ਵਰਖਾ ਹੋਵੇਗੀ ਨਾਮ ਦੀ। ਨਾਨਕ ਹੁਕਮ ਮੰਨੈ ਤਿਖ ਉਤਰੈ, ਚੜੈ ਚਵਗਲ ਵੰਨ। ਪ੍ਰਭੂ ਦੀ ਰਜ਼ਾ ਵਿੱਚ ਤੁਰਿਆਂ ਹੀ ਇਹ ਤ੍ਰੇਹ ਮਿਟਦੀ ਹੈ। ਜਿਹੜੀ ਭੁੱਖ, ਜਿਹੜੀ ਤ੍ਰੇਹ ਸਾਨੂੰ ਦਿਨ ਰਾਤ ਦੌੜਾਈ ਫਿਰਦੀ ਹੈ, ਭਜਾਈ ਫਿਰਦੀ ਹੈ, ਅੰਦਰ ਟਿਕਾ ਨਹੀਂ ਬਣਦਾ, ਮਹਾਰਾਜ ਕਹਿੰਦੇ ਆ ਇਹ ਤਾਂ ਰਜ਼ਾ 'ਚ ਤੁਰਿਆਂ ਹੀ ਮਿਟੇਗੀ। ਤੇ ਚੌਗਣਾ ਰੰਗ ਚੜ੍ਹਦਾ, ਭਾਵ ਮਨ ਪੂਰੇ ਤੌਰ ਤੇ ਆਤਮਿਕ ਆਤਮਾ ਜਿਹੜੀ ਉਹ ਖਿੜ ਪੈਂਦੀ ਹੈ, ਮਨ ਪੂਰੇ ਤੌਰ ਤੇ ਖਿੜ ਪੈਂਦਾ ਹੈ।
ਮਹੱਲਾ ਤੀਜਾ। ਬਾਂਬੀਹਾ ਜਲ ਮੈਂ ਤੇਰਾ ਵਾਸ ਹੈ, ਜਲ ਹੀ ਮਾਹੇ ਫਿਰਾਹੇ। ਹੇ ਪਪੀਹੇ, ਪਾਣੀ ਵਿੱਚ ਤੂੰ ਵਸਦਾ ਹੈ ਤੇ ਪਾਣੀ ਵਿੱਚ ਹੀ ਤੂੰ ਤੁਰਦਾ ਹੈ। ਭਾਵ ਹੇ ਜੀਵ, ਸਰਬ ਵਿਆਪਕ ਹਰੀ ਵਿੱਚ ਹੀ ਤੂੰ ਜਿਉਂਦਾ ਤੇ ਵਸਦਾ ਹੈ। ਜਲ ਕੀ ਸਾਰ ਨਾ ਜਾਣਹੀ ਤਾਂ ਤੂੰ ਕੂਕਣ ਪਾਹੇ। ਪਰ ਉਸ ਪਾਣੀ ਦੀ ਤੈਨੂੰ ਕਦਰ ਨਹੀਂ ਹੈ, ਇਸ ਵਾਸਤੇ ਤੂੰ ਹਮੇਸ਼ਾ ਹੀ ਤੜਫਦਾ ਰਹਿੰਦਾ ਹੈ। ਜਲ ਥਲ ਚੌ ਦਿਸ ਵਰਸਦਾ, ਖਾਲੀ ਕੋ ਥਾਉ ਨਾਹੀ। ਚੌਹੀ ਪਾਸੀ ਜਲਾਂ ਵਿੱਚ ਥਲਾਂ ਵਿੱਚ ਵਰਖਾ ਹੋ ਰਹੀ ਹੈ, ਕੋਈ ਐਸਾ ਥਾਂ ਨਹੀਂ ਜਿੱਥੇ ਇਹ ਵਰਖਾ ਨਹੀਂ ਹੁੰਦੀ, ਜਿੱਥੇ ਇਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਰਖਾ ਨਹੀਂ ਕਰਦਾ ਹੈ। ਏਤੈ ਜਲ ਵਰਸਦੈ, ਥਿਕ ਮਰਹਿ ਭਾਗ ਤਿਨਾ ਕੇ ਨਾਹੇ। ਇਤਨੀ ਵਰਖਾ ਹੁੰਦਿਆਂ ਜੋ ਤਿਹਾਏ ਮਰ ਰਹੇ ਹਨ, ਉਹਨਾਂ ਦੇ ਚੰਗੇ ਭਾਗ ਨਹੀਂ ਹਨ, ਉਹਨਾਂ ਦੇ ਮਾੜੇ ਭਾਗ ਹਨ। ਆਖੋ ਸਤਨਾਮ। ਤੇ ਵਰਖਾ ਅੰਤਾਂ ਦੀ ਹੋ ਰਹੀ ਹੋਵੇ ਤੇ ਬੰਦਾ ਪਾਣੀ ਬਿਨਾਂ ਤਰਸਦਾ ਹੋਵੇ ਤੇ ਗੁਰੂ ਨਾਮ ਦੀ ਵਰਖਾ ਕਰ ਰਿਹਾ ਹੋਵੇ ਤੇ ਸਾਨੂੰ ਕਿਣਖਾ ਪ੍ਰਾਪਤ ਨਾ ਹੋਵੇ, ਤੇ ਫਿਰ ਵਰਖਾ ਤੇ ਹੋ ਰਹੀ ਹੈ ਪਰ ਮਾੜੇ ਭਾਗ ਨੇ, ਪ੍ਰਾਪਤ ਨਹੀਂ ਹੋ ਰਿਹਾ ਪਰਮਾਤਮਾ ਦਾ ਨਾਮ। ਏਤੈ ਜਲ ਵਰਸਦਾ, ਥਿਕ ਮਰੇ ਭਾਗ ਤਿਨਾ ਕੈ ਨਾਹੀ। ਨਾਨਕ ਗੁਰਮੁਖ ਤਿਨ ਸੋਝੀ ਭਈ, ਜਿਨ ਵਸਿਆ ਮਨ ਮਾਹੇ। ਇਸ ਕੇ ਇਸ ਕਰਕੇ ਭਾਈ ਸਤਿਗੁਰੂ ਦੇ ਰਾਹੀਂ ਜਿਨ੍ਹਾਂ ਦੇ ਹਿਰਦੇ ਵਿੱਚ ਮਾਲਕ ਪ੍ਰਭੂ ਆ ਵਸਦਾ ਹੈ, ਉਹਨਾਂ ਨੂੰ ਇਹ ਸੂਝ ਆਉਂਦੀ ਹੈ, ਉਹਨਾਂ ਨੂੰ ਇਹ ਸੋਝੀ ਹੁੰਦੀ ਹੈ। ਇਸ ਕਰਕੇ ਉਹ ਪ੍ਰਭੂ ਪਰਮਾਤਮਾ ਤੇ ਹਰ ਥਾਂ ਵਸਦਾ ਹੈ। ਪੌੜੀ। ਨਾਥ ਜਤੀ ਸਿੱਧ ਪੀਰ ਕਿਨੈ ਅੰਤ ਨਾ ਪਾਇਆ, ਗੁਰਮੁਖ ਨਾਮ ਧਿਆਏ ਤੁਝੈ ਸਮਾਇਆ। ਨਾਥ ਭਾਵ ਜਤੀ ਪੁੱਗੇ ਹੋਏ ਜੋਗੀ, ਹੇ ਮਾਲਕ ਨਾਥ ਜਤੀ ਪੁੱਗੇ ਹੋਏ ਜੋਗੀ ਪੀਰ ਕਈ ਹੋ ਕੇ ਗੁਜ਼ਰ ਗਏ ਹਨ, ਪਰ ਕਿਸੇ ਨੇ ਤੇਰਾ ਅੰਤ ਨਹੀਂ ਪਾਇਆ। ਭਾਵ ਤੂੰ ਕਿਹੋ ਜਿਹਾ, ਤੂੰ ਕਿੱਡਾ ਕੁ ਵੱਡਾ ਹੈ, ਇਹ ਗੱਲ ਕੋਈ ਨਹੀਂ ਦੱਸ ਸਕਿਆ। ਤੇ ਯਤਨ ਬਥੇਰੇ ਕਰਦੇ ਹੋ, ਪਰਮਾਤਮਾ ਕਿੱਡਾ ਕੁ ਵੱਡਾ ਹੈ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰਮੁਖ ਨਾਮ ਧਿਆਏ ਤੁਝੈ ਸਮਾਇਆ। ਇਸ ਕਰਕੇ ਗੁਰੂ ਦੀ ਸਿੱਖਿਆ ਉੱਤੇ ਤੁਰਨ ਵਾਲੇ ਮਨੁੱਖ ਅਜਿਹੇ ਨਿਸਫਲ ਉਦਮ ਛੱਡ ਕੇ ਕੇਵਲ ਤੇਰਾ ਨਾਮ ਸਿਮਰ ਕੇ ਤੇਰੇ ਚਰਨਾਂ ਵਿੱਚ ਲੀਨ ਰਹਿੰਦੇ ਹਨ।
ਜੁਗ ਛਤੀ ਗੁਵਾਰ ਤਿਸ ਹੀ ਭਾਇਆ। ਇਹ ਗੱਲ ਉਸ ਪ੍ਰਭੂ ਨੂੰ ਇਉਂ ਹੀ ਚੰਗੀ ਲੱਗੀ ਕਿ ਅਨੇਕਾਂ ਜੁਗ ਹਨੇਰਾ ਹੀ ਹਨੇਰਾ ਸੀ। ਭਾਵ ਇਹ ਕਿਹਾ ਨਹੀਂ ਜਾ ਸਕਦਾ ਕਿ ਜਦੋਂ ਜਗਤ ਰਚਨਾ ਨਹੀਂ ਸੀ ਹੋਈ ਤੇ ਤਦੋਂ ਕੀ ਸੀ। ਜਲਾਂ ਬਿੰਬ ਅਸਰਾਲ ਤਿਨੈ ਬਰਸਾਇਆ, ਫਿਰ ਭਿਆਨਕ ਜਲ ਹੀ ਜਲ, ਇਹ ਖੇਡ ਵੀ ਉਸ ਪਰਮਾਤਮਾ ਨੇ ਵਰਤਾਈ ਹੈ। ਭਾਵ ਸਭ ਕੁਝ ਪੈਦਾ ਕੀਤਾ। ਨੀਲ ਅਨੀਲ ਅਗੰਮ ਸਰਜੀਤ ਸਵਾਇਆ। ਨੀਲ ਅਨੀਲ ਭਾਵ ਬੇਅੰਤ, ਸਰਜੀਤ ਸਦਾ ਜਿਉਂਦੇ ਰਹਿਣ ਵਾਲਾ, ਉਹ ਸਦਾ ਜਿਉਂਦਾ ਰਹਿਣ ਵਾਲਾ ਪ੍ਰਭੂ ਆਪ ਬੇਅੰਤ ਹੀ ਬੇਅੰਤ ਹੈ ਅਤੇ ਪਹੁੰਚ ਤੋਂ ਪਰੇ ਹੈ। ਆਗੇ ਨੇ ਅਪਾਈ ਵਾਦ ਭੁੱਖ ਤਿਹਾਇਆ। ਤੇ ਜਦੋਂ ਉਸ ਪਰਮਾਤਮਾ ਨੇ ਜਗਤ ਰਚਨਾ ਕਰ ਦਿੱਤੀ, ਤਦੋਂ ਤ੍ਰਿਸ਼ਨਾ ਦੀ ਅੱਗ, ਬਾਦ ਵਿਵਾਦ, ਭੁੱਖ ਤ੍ਰੇਹ ਵੀ ਉਸ ਨੇ ਆਪ ਹੀ ਪੈਦਾ ਕਰ ਦਿੱਤੇ ਹਨ। ਦੁਨੀਆ ਕੈ ਸਿਰ ਕਾਲ ਦੂਜਾ ਪਾਇਆ। ਦੁਨੀਆ ਭਾਵ ਜੀਵਾਂ ਦੇ ਸਿਰ ਉੱਤੇ ਮੌਤ ਦਾ ਡਰ ਸੀ, ਉਸੇ ਨੇ ਪੈਦਾ ਕੀਤਾ, ਕਿਉਂਕਿ ਇਹਨਾਂ ਨੂੰ ਇਹ ਦੂਜਾ ਭਾਵ ਪ੍ਰਭੂ ਨੂੰ ਛੱਡ ਕੇ ਇਹ ਦਿਸਦਾ ਜਗਤ ਪਿਆਰਾ ਲੱਗ ਰਿਹਾ ਹੈ। ਰੱਖੈ ਰਖਣ ਹਾਰ ਜਿਨ ਸ਼ਬਦ ਬੁਝਾਇਆ। ਪਰ ਰੱਖਣ ਦੇ ਸਮਰੱਥ ਪ੍ਰਭੂ ਜਿਸ ਨੇ ਗੁਰੂ ਦੇ ਰਾਹੀਂ ਸ਼ਬਦ ਦੀ ਸੂਝ ਬਖਸ਼ੀ ਹੈ, ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ, ਇਹਨਾਂ ਆਗਨਵਾਦ, ਭੁੱਖ ਤ੍ਰੇਹ ਤੇ ਕਾਲ ਆਦਿਕ ਤੋਂ ਉਹ ਪਰਮਾਤਮਾ ਉਹਨਾਂ ਦੀ ਆਪ ਹੀ ਰੱਖਿਆ ਕਰਦਾ ਹੈ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।